ਅੰਮ੍ਰਿਤਸਰ ਸ਼ਹਿਰ ਵਿੱਚ ਗੰਦਗੀ ਦੀ ਭਰਮਾਰ ਹੈ। ਨਗਰ ਨਿਗਮ ਪ੍ਰਸ਼ਾਸਨ ਅਤੇ ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਗੱਲ ਕਰੀਏ ਇਲਾਕਾ ਟੈਲੀਫੋਨ ਅਕਚੇਂਜ ਅਤੇ ਹਾਥੀ ਗੇਟ ਦੀ, ਤਾਂ ਇੱਥੇ ਕੂੜੇ ਦੇ ਢੇਰ ਲੱਗੇ ਹੋਏ ਹਨ, ਜਿਸ ਦੇ ਨਾਲ ਉੱਥੇ ਰਹਿਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਗੱਲਬਾਤ ਕਰਦੇ ਹੋਏ ਆਖਿਆ ਕਿ ਨਗਰ ਨਿਗਮ ਪ੍ਰਸ਼ਾਸਨ ਅਤੇ ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ ਅਤੇ ਉਹਨਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਜਿਹੜੇ ਇਲਾਕੇ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ, ਇਹਨਾਂ ਨੂੰ ਇੱਥੋਂ ਹਟਾਇਆ ਜਾਵੇ ਤਾਂ ਜੋ ਬਦਬੂ ਭਰੇ ਮਾਹੌਲ ਤੋਂ ਨਿਜਾਤ ਮਿਲ ਸਕੇ।
ਇਹ ਟੈਲੀਫੋਨ ਅਕਚੇਂਜ ਨਜ਼ਦੀਕ ਸ਼ਾਸਤਰੀ ਮਾਰਕੀਟ, ਇੱਥੇ ਦੁਨੀਆ ਦਾ ਗੰਦ ਪਿਆ ਹੋਇਆ ਜੇ। ਇਹ ਸ਼ਾਹੀ ਏਰੀਆ ਵਾ, ਅੱਛਾ ਏਰੀਆ, ਕੋਲ ਰੇਹੜੀਆਂ, ਮੱਖੀਆਂ, ਗੰਦ ਇੰਨਾ ਕੁ ਹੈ ਜਿੰਨਾ ਕੁਝ ਕਹਿ ਨਹੀਂ ਸਕਦੇ। ਹਰ ਬੰਦਾ, ਹਰ ਇੱਥੇ ਆਸੇ ਪਾਸੇ ਦਾ ਬੰਦਾ ਇੱਥੋਂ ਤੰਗ ਹੈ। ਇਹਦੇ ਨਾਲੋਂ ਉਹ ਕੰਮ ਕਰੋ ਜਿਹੜਾ ਤੁਸੀਂ ਚੰਗਾ ਵਾ। ਇਹ ਗੌਰਮੈਂਟ ਕਰ ਕੀ ਰਹੀ ਹੈ? ਉਹਨੇ ਟੈਲੀਫੋਨ ਅਕਚੇਂਜ ਦੇ ਅੱਗੇ ਢੇਰ ਲੱਗਾ ਹੋਇਆ ਵਾ, ਕੋਈ ਇਹਨੂੰ ਪੁੱਛਣ ਵਾਲਾ ਨਹੀਂ, ਕੋਈ ਇਹਨੂੰ ਗਿੱਛਣ ਵਾਲਾ ਨਹੀਂ ਹੈ। ਇੱਥੇ ਆਸੇ ਪਾਸੇ ਸਾਰੇ ਬੰਨੇ ਗੰਦ ਹੀ ਗੰਦ ਹੈਗਾ।
ਸਰਕਾਰ ਨੇ ਕਿਹਾ
ਹੈਂ ਇਸ ਇਹ ਸਰਕਾਰ ਕੀ ਕਰ ਰਹੀ ਹੈ? ਸਰਕਾਰ ਸੁੱਤੀ ਹੋਈ ਹੈ। ਇਹ ਸਰਕਾਰ ਨੂੰ ਨਹੀਂ ਪਤਾ ਕਿ ਮੈਂ ਇਹਨੂੰ ਕਿੱਦਾਂ ਚੁੱਕਣਾ, ਇਹਨੂੰ ਅਸੀਂ ਕਿਸ ਤਰ੍ਹਾਂ ਸਾਂਭਣਾ ਵਾ? ਹੈਂ, ਇਹ ਗਲਤ ਗੱਲ ਹੈ। ਇਹਨਾਂ ਨੂੰ ਚਾਹੀਦਾ ਗੌਰਮੈਂਟ ਨੂੰ ਇਹਦਾ ਮਸਲਾ ਹੱਲ ਕਰੇ। ਜੇ ਨਹੀਂ ਮਸਲਾ ਹੱਲ ਕਰੇਗੀ ਤਾਂ ਫਿਰ ਅਸੀਂ ਉੱਪਰ ਜਾਵਾਂਗੇ, ਹੋਰ ਕਿਤੇ ਬੰਨੇ ਟੱਕਰ ਮਾਰਾਂਗੇ। ਇਹ ਸਮਾਰਟ ਸਿਟੀ ਹੈ? ਇਹ ਤਾਂ ਇਹ ਤਾਂ ਬਿਲਕੁਲ ਬੇਕਾਰ ਸਿਟੀ ਇਹਨਾਂ ਨੇ ਕੀਤੀ ਹੋਈ ਹੈ। ਕੋਲ ਗੁਰਦੁਆਰਾ ਹੈਗਾ ਵਾ, ਸਮਝਦੇ ਹੋ ਨਹੀਂ, ਕੋਲ ਆਸੇ ਪਾਸੇ ਮੰਦਰ ਹੈਗੇ ਨੇ। ਇਹ ਕਾਹਦੀ ਸਮਾਰਟ ਸਿਟੀ ਹੈ? ਇਹਨਾਂ ਨੇ ਬੇਕਾਰ ਕੀਤਾ ਹੋਇਆ, ਬੋਲਦਾ ਨਹੀਂ। ਇਹਨਾਂ ਨੂੰ ਨਾ ਸਮਝ ਚਾਹੀਦੀ, ਨੌਲੇਜ ਚਾਹੀਦੀ ਹੈ ਕਿ ਇੱਥੇ ਕੂੜੇ ਦਾ ਢੇਰ ਨਾ ਲੱਗੇ। ਕਈ ਵਾਰੀ ਮੈਂ ਇਹਨਾਂ ਮੰਤਰੀਆਂ ਨੂੰ ਕਹਿ ਬੈਠਾ, ਕਈ ਵਾਰੀ ਇਹਨਾਂ ਨਾਲ ਗੱਲ ਹੋਈ ਮੇਰੀ, ਹੈਂ, ਇਹਨਾਂ ਦੇ ਸਿਰ ਤੋਂ ਜੂੰ ਨਹੀਂ ਖਿਸਕਦੀ। ਇਹ ਆ ਕਿ ਇਹਨਾਂ ਨੂੰ ਸਿਹਰੇ ਪਾ ਦਿਓ, ਸਰੋਪੇ ਪਾ ਦਿਓ ਗਲ 'ਚ ਅਤੇ ਸਾਰਾ ਇਹ ਕੰਮ ਇਹਨਾਂ ਕੋਲ ਜਿੰਨਾ ਹੈਗਾ ਕਰਾ ਲਓ, ਔਰ ਇਹਨਾਂ ਕੋਲ ਚੱਜ ਦਾ ਕੰਮ ਕੋਈ ਨਹੀਂ ਜੇ ਹੈਗਾ।
ਹੁਣ ਕੀ ਮੰਗ ਕਰਦੇ ਹੋ ਘਰ
ਅਸੀਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਚਾਹੀਦਾ ਇੱਥੋਂ ਇਹ ਗੰਦ ਚੁੱਕਣ, ਇੱਥੇ ਨਾ ਲਾਉਣ, ਸਮਝਦੇ ਹੋ ਨਹੀਂ? ਇੱਥੇ ਆਣ ਕੇ ਦੋ ਮਿੰਟ ਆਪ ਖਲੋ ਕੇ ਦਿਖਾਉਣ ਮੈਨੂੰ, ਇੱਥੇ ਅੱਧਾ ਘੰਟਾ ਆਪ ਖਲੋਣ। ਇਹ ਕੋਈ ਚੰਗੀਆਂ ਗੱਲਾਂ ਥੋੜ੍ਹੀ ਹੈਗੀਆਂ ਵਾ ਕਿ ਇਹਨਾਂ ਨੂੰ ਆਪ ਚਾਹੀਦਾ ਇੱਥੇ ਮੋਹਤਬਰ ਆਸੇ ਪਾਸੇ ਰਹਿੰਦੇ ਸਾਰੇ, ਸਮਝਦੇ ਹੋ? ਇਹਨਾਂ ਨੇ ਕੀ ਸਵਾਰਿਆ ਸਾਡੇ ਸ਼ਹਿਰ ਦਾ? ਅੱਗੋਂ ਕੀ ਇਹਨਾਂ ਨੂੰ ਵੋਟ ਮਿਲੇਗਾ? ਇਹ ਇਹ ਕੋਈ ਮਜ਼ਾ ਨਹੀਂ ਆਇਆ ਕੰਮ ਦਾ।
ਇੰਨਾ ਕੁ ਕੂੜਾ ਲੱਗਦਾ ਜੇ, ਜਿੰਨਾ ਆਲੇ ਦੁਆਲੇ ਦਾ ਏਰੀਆ ਵਾ, ਸਭ ਇੱਥੇ ਲਿਆ ਲਿਆ ਸੁੱਟੀ ਜਾਂਦੇ। ਬੜੀ ਬੜੀ ਸ਼ਿਕਾਇਤਾਂ ਕੀਤੀਆਂ ਵਾ ਇਸ ਚੀਜ਼ ਦੀਆਂ ਆਪਾਂ। ਸਾਹਮਣੇ ਸਾਡੀ ਦੁਕਾਨ ਜੇ ਰੁਮਾਲਿਆਂ ਦੀ, ਪਵਿੱਤਰ ਕੰਮ ਆ। ਇੰਨਾ ਕੁ ਸਾਨੂੰ ਗਾਹਕ ਆਣ ਕੇ ਸਾਨੂੰ ਕਹਿੰਦੇ ਕਿ ਤੁਸੀਂ ਕਿੱਥੇ ਆ, ਕੀ ਤੁਸੀਂ ਮਤਲਬ ਤੁਹਾਡਾ ਪਵਿੱਤਰ ਕੰਮ ਆ, ਸਾਰਾ ਆਈਟਮ ਤੁਹਾਡੇ ਕੋਲ ਪਵਿੱਤਰ ਆ ਅਤੇ ਤੁਸੀਂ ਆ ਕਿੱਥੇ ਕੂੜੇ ਦੇ ਸਾਹਮਣੇ ਤੁਸੀਂ ਖੋਲ੍ਹ ਕੇ ਬੈਠੇ। ਇੰਨੇ ਕੁ ਮਜਬੂਰ ਆ ਜਿਹਦਾ ਕੋਈ ਹੱਦ ਹਿਸਾਬ ਨਹੀਂ। ਕਿੰਨੀ ਵਾਰੀ ਇਹਦੀ ਸ਼ਿਕਾਇਤ ਕੀਤੀ ਜੇ, ਕਿੰਨੇ ਲੋਕਾਂ ਨੂੰ ਮੋੜੀ ਦਾ ਵਾ, ਹਨੇਰੇ ਸਵੇਰੇ ਲਿਆ ਲਿਆ ਕੇ ਢੇਰਾਂ ਦੇ ਢੇਰ ਇੱਥੇ ਕੂੜਾ ਲੱਗ ਜਾਂਦਾ ਜੇ, ਕੋਈ ਹੱਲ ਨਹੀਂ ਜੇ ਹੈਗਾ। ਇਹ ਪ੍ਰਸ਼ਾਸਨ ਨੂੰ ਚਾਹੀਦਾ ਵਾ ਕਿ ਇਹਦਾ ਕੋਈ ਹੱਲ ਕਰਨ, ਇਹ ਕੋਈ ਤਰੀਕਾ। ਜੋ ਟੂਰਿਸਟ ਬਾਹਰ ਬਾਹਰੋਂ ਆਉਂਦਾ ਵਾ, ਉਹ ਆਣ ਕੇ ਸਭ ਤੋਂ ਪਹਿਲਾਂ ਇਸ ਚੀਜ਼ ਦੀ ਵੀਡੀਓ ਬਣਾਉਂਦਾ ਜੇ। ਇਹ ਸਭ ਤੋਂ ਭੈੜੇ ਜਿਹੜੇ ਰਿਵਿਊ ਇਸ ਚੀਜ਼ ਦੇ ਜਾਂਦੇ Amritsar ਦੇ ਕਿ ਕੂੜੇ ਨਾਲ ਭਰਿਆ। ਮੈਂ ਕਈ ਵਾਰੀ ਵੇਖੀਦਾ ਫੋਰਨਰ ਆਉਂਦੇ ਆ, ਆਣ ਕੇ ਸਭ ਤੋਂ ਪਹਿਲਾਂ ਚੰਗੀਆਂ ਚੀਜ਼ਾਂ ਦੀ ਵੀਡੀਓ ਘੱਟ ਬਣਾਉਣਗੇ, ਇਹਦੀ ਵੀਡੀਓ ਬਣਾ ਕੇ ਅਪਲੋਡ ਕਰਦੇ ਆ। ਆਪਾਂ ਦੇਖੀਦਾ ਵਾ, ਅਸੀਂ ਆਪਣੀ ਮੈਪ 'ਤੇ ਵੀ ਪਾਈ ਹੋਈ ਆ ਆਪਣੀ ਦੁਕਾਨ ਦਾ, ਸਰਚ ਕਰੀਏ ਤੇ ਕੂੜਾ ਸਭ ਤੋਂ ਪਹਿਲੇ ਨਜ਼ਰ ਆਉਂਦਾ ਜੀ। ਕੋਈ ਸੁਣਵਾਈ ਨਹੀਂ ਜੇ, ਕੋਈ ਕੁਛ ਨਹੀਂ ਜੇ, ਸਭ ਕੁਝ ਲੰਘ ਗਿਆ ਜੇ। ਕਹਿਣ ਨੂੰ ਸਾਰੇ ਆਉਂਦੇ ਆ, ਆਪਣਾ ਕਰਦੇ ਆ, ਪਰ ਕੋਈ ਹੱਲ ਨਹੀਂ ਹੈਗਾ। ਸਾਡੀ ਇਹੀ ਡਿਮਾਂਡ ਹੈ ਕਿ ਇਹਨੂੰ ਵੇਖੋ, ਇਹ ਕਿੰਨੀ ਬਦਨਾਮੀ ਵਾਲੀ ਗੱਲ ਸ਼ਹਿਰ ਵਾਸਤੇ। ਵੇਖੋ, ਬਾਹਰੋਂ ਟੂਰਿਸਟ ਆਉਂਦੇ, ਸਭ ਇੱਥੇ ਮਸ਼ਹੂਰ ਏਰੀਆ ਵਾ ਟੈਲੀਫੋਨ ਅਕਚੇਂਜ, ਬੜੀ ਦੂਰੋਂ ਦੂਰੋਂ ਆਉਂਦੇ ਆ, ਪਰ ਕੋਈ ਇਹਦਾ ਹੱਲ ਕੀਤਾ ਜਾਵੇ ਇਹਦਾ ਕੀ, ਜਾਂ ਤਾਂ ਕੋਈ ਬਕਸੇ ਵੱਡੇ ਡੱਬੇ ਲਾਏ ਜਾਣ, ਜਿਸ ਤਰ੍ਹਾਂ ਦਰਬਾਰ ਸਾਹਿਬ ਦੇ ਲਾਗੇ ਗਲਿਆਰੇ 'ਚ ਲੱਗੇ ਨੇ। ਕੋਈ ਇਹਦਾ ਹ- ਮਤਲਬ ਸਹੀ ਤਰੀਕੇ ਨਾਲ ਇਹਦਾ ਜੋ ਵੀ ਇਹਦਾ ਕੀਤਾ ਜਾਵੇ, ਇਹਨੂੰ ਇੱਥੋਂ ਚੁਕਵਾਇਆ ਜਾਵੇ ਜਾਂ ਇਹਦਾ ਕੋਈ ਹੱਲ ਕੀਤਾ ਜਾਵੇ।
ਤੇ ਮੈਂ ਟੈਲੀਫੋਨ ਅਕਚੇਂਜ ਤੋਂ ਬੋਲਦਾ। ਇੱਥੇ ਗੰਦਗੀ ਦੀ ਬੜੀ ਸਮੈਲ ਆ ਰਹੀ ਹੈ, ਲੋਕੀ ਬੜੇ ਪਰੇਸ਼ਾਨ ਹੋ ਗਏ ਹੈ। ਕੇਜਰੀਵਾਲ ਦੀ ਸਰਕਾਰ ਨੂੰ ਚਾਹੀਦਾ, ਜਿਹੜਾ ਇਲਾਕੇ ਦਾ ਜਿਹੜਾ ਐਮ ਐਲ ਏ ਹੈ ਡਾਕਟਰ ਅਜੇ ਗੁਪਤਾ, ਇਹਨੂੰ ਚਾਹੀਦਾ ਇੱਥੇ ਜਿਹੜਾ ਵਾ ਸਾਫ਼ ਸੁਥਰੀ ਸਫਾਈ ਹੋਣੀ ਚਾਹੀਦੀ।